ਜਗਜੀਤ ਸਿੰਘ ਡੱਲੇਵਾਲ ਲਾਈਵ ਹੋਏ ਅਤੇ ਉਹਨਾਂ ਨੇ ਕਿਹਾ ਕਿ ਜਿਹੜੀ ਹਰਿਆਣਾ ਸਰਕਾਰ ਹੈ, ਉਸ ਨੂੰ ਹਾਈ ਕੋਰਟ ਨੇ ਫਟਕਾਰ ਲਗਾਈ ਹੈ ਅਤੇ ਕਿਸਾਨਾਂ ਦਾ ਪੱਖ ਪੂਰਿਆ ਹੈ, ਕਿਉਂਕਿ ਕਿਸਾਨਾਂ ਦਾ ਇਸ ਵਿੱਚ ਕੋਈ ਰੋਲ ਨਹੀਂ ਸੀ। ਜਿਹੜਾ ਉਹਨਾਂ ਨੇ ਹਾਈਵੇ ਬੰਦ ਕੀਤਾ, ਉਸ ਬਾਰੇ ਹਰਿਆਣਾ ਸਰਕਾਰ ਨੂੰ ਉਸ ਦੀ ਸਜ਼ਾ ਮਿਲੀ ਹੈ ਅਤੇ ਕਿਸਾਨਾਂ ਦੇ ਹੱਕ ਵਿੱਚ ਫੈਸਲੇ ਹੋਏ ਨੇ ਕਿ ਤੁਸੀਂ ਹਾਈਵੇ ਖੋਲ੍ਹੋ ਅਤੇ ਕੋਈ ਵੀ ਹਾਈਵੇ ਨੂੰ ਬੰਦ ਨਹੀਂ ਕਰ ਸਕਦਾ। ਇਸੇ ਤਰ੍ਹਾਂ ਸਾਡੇ ਜਿਹੜੇ ਜੁਝਾਰੂ ਕਿਸਾਨ ਨੇ, ਉਹਨਾਂ ਨੂੰ ਹੌਸਲੇ ਮਿਲੇ ਨੇ ਤੇ ਕਿਸਾਨ ਇੱਥੇ ਪਹੁੰਚਣ ਲਈ ਤਿਆਰ ਬਰ ਤਿਆਰ ਨੇ ਅਤੇ ਕੁਝ ਮੀਟਿੰਗ ਲਈ ਪਹੁੰਚ ਵੀ ਗਏ ਨੇ। ਮੀਟਿੰਗ ਲਈ ਵੱਡੇ ਵੱਡੇ ਆਗੂ ਪਹੁੰਚ ਰਹੇ ਨੇ ਅਤੇ ਅੱਗੇ ਮੀਟਿੰਗ ਹੋਵੇਗੀ, ਫੈਸਲਾ ਹੋਵੇਗਾ। ਆਓ ਤੁਹਾਨੂੰ ਸੁਣਾਉਂਦੇ ਹਾਂ ਡੱਲੇਵਾਲ ਸਾਹਿਬ ਕੀ ਕਹਿੰਦੇ ਨੇ।
ਇਸ ਵੇਲੇ ਅਸੀਂ ਖਨੌਰੀ ਬਾਰਡਰ ਤੇ ਹਾਂ। ਤੁਹਾਨੂੰ ਸਭ ਨੂੰ ਪਤਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਹਰਿਆਣਾ ਗਵਰਨਮੈਂਟ ਨੂੰ ਕਿਹਾ ਹੈ ਕਿ ਬਾਰਡਰ ਖੋਲੋ। ਉਹਦੇ ਮਾਮਲੇ 'ਚ ਅੱਜ ਇੱਥੇ ਚੌਦਾਂ ਤਰੀਕ ਆ ਤੇ ਚੌਦਾਂ ਤਰੀਕ ਨੂੰ ਦੋਨਾਂ ਫੋਰਮਾਂ ਦੀ ਮੀਟਿੰਗ ਹੋਣੀ ਹੈ। ਪਹਿਲਾਂ ਐਸਕੇਐਮ ਨਾਨ ਪੋਲੀਟੀਕਲ ਦੇ ਆਗੂ ਸਾਹਿਬਾਨ ਫਟਾਫਟ ਆ ਰਹੇ ਨੇ। ਇੱਧਰ ਦੇਖ ਸਕਦੇ ਹੋ ਤੁਸੀਂ, ਇਹ ਗੱਡੀਆਂ ਆ ਰਹੀਆਂ ਨੇ ਸਾਰੇ ਆਗੂ ਸਾਹਿਬਾਨਾਂ ਦੀਆਂ, ਸਾਰੇ ਆਗੂ ਆ ਰਹੇ ਨੇ ਤੇ ਇੱਥੇ ਮੀਟਿੰਗ ਹੋਣੀ ਹੈ। ਉਸ ਤੋਂ ਬਾਅਦ ਦੋਨਾਂ ਫੋਰਮਾਂ ਦੀ ਸਾਂਝੀ ਮੀਟਿੰਗ ਹੋਣੀ ਹੈ। ਮੈਂ ਜਿਹੜੀ ਅੱਜ ਦੀ ਵੀਡੀਓ ਦੇ ਮਾਧਿਅਮ ਤੋਂ ਤੁਹਾਨੂੰ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਹੈ ਕਿ ਸਭ ਤੋਂ ਪਹਿਲੀ ਤਾਂ ਇੰਪੋਰਟੈਂਟ ਗੱਲ ਦੋਸਤੋ ਸਮਝਣ ਵਾਲੀ ਇਹ ਆ ਕਿ ਜਿਸ ਵੀ ਸਮੇਂ Haryana government Punjab and Haryana high court ਦੇ ਜਾਂ ਸੁਪਰੀਮ ਕੋਰਟ ਦੇ ਹੁਕਮਾਂ ਦੀ ਪਾਲਣਾ ਕਰਦੀ ਹੋਈ ਇਹਨਾਂ ਬੈਰੀਕੇਡਾਂ ਨੂੰ ਖੋਲਦੀ ਹੈ, ਤਾਂ ਫਿਰ ਆਪਣਾ ਸਾਰਿਆਂ ਦਾ ਇੱਕ ਪ੍ਰੋਗਰਾਮ ਹੈ ਜਿਹੜਾ ਅੱਜ ਇੱਥੇ ਉਲੀਕਿਆ ਜਾਣਾ। ਵੈਸੇ ਆਪਣੀ ਜਥੇਬੰਦੀ ਦੀ ਜੋ ਮੀਟਿੰਗ ਹੋ ਚੁੱਕੀ ਆ ਪਰਸੋਂ, ਉਸ ਮੀਟਿੰਗ ਦੇ ਵਿੱਚ ਫੈਸਲਾ ਹੋ ਚੁੱਕਿਆ ਕਿ ਅਸੀਂ ਦਿੱਲੀ ਮੂਵ ਕਰਾਂਗੇ, ਦਿੱਲੀ ਲਈ ਸਾਡੀ ਤਿਆਰੀ ਹੈ। ਉਹਦੇ ਲਈ ਸਾਡੀਆਂ ਸੰਗਤਾਂ ਨੇ ਆਪਦੇ ਟਰੈਕਟਰ, ਆਪਦੀਆਂ ਟਰਾਲੀਆਂ, ਆਪਦੇ ਸੰਦ, ਸਾਰਾ ਸਮਾਨ ਤਿਆਰ ਕਰਨਾ ਸ਼ੁਰੂ ਕਰ ਲਿਆ। ਮੋਰਚੇ ਦੇ ਵਿੱਚ ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ, ਸੰਗਤਾਂ ਵਧਣੀਆਂ ਸ਼ੁਰੂ ਹੋ ਗਈਆਂ ਨੇ। ਮੈਂ ਇਹਦੇ ਨਾਲ ਨਾਲ ਗੱਲ ਕਰਨੀ ਚਾਹੁੰਦਾ ਕਿ ਜਿਹੜੇ ਮੋਰਚੇ ਨੂੰ ਪਿਆਰ ਕਰਨ ਵਾਲੇ ਲੋਕ ਨੇ, ਜਿਹੜੇ ਕਿਸਾਨੀ ਦੇ ਅੰਦੋਲਨ ਨੂੰ ਪਿਆਰ ਕਰਨ ਵਾਲੇ ਲੋਕਾਂ ਲੋਕ ਨੇ, ਉਹਨਾਂ ਦਾ ਕੀ ਰੋਲ ਹੈ। ਆਹ ਜਿਹੜੀ ਸਾਹਮਣੇ ਜਵਾਰ ਖੜੀ ਹੈ ਤੁਹਾਡੇ ਸਾਰਿਆਂ ਦੇ, ਤੁਸੀਂ ਦੇਖ ਰਹੇ ਹੋ, ਬੰਦਾ ਬਾਂਹ ਖੜੀ ਕਰੇ ਵਿੱਚ ਚੜ ਕੇ ਤਾਂ ਮੇਰਾ ਖਿਆਲ ਹੈ ਹੱਥ ਨੰਗਾ ਦਿਸਦਾ ਨਹੀਂ। ਇਹ ਉਹ ਥਾਂ ਹੈ, ਉਹ ਖੇਤ ਹੈ ਜਿੱਥੇ ਚਾਰ ਪੰਜ ਕਿੱਲੇ ਕਣਕ ਸਾਡੇ ਕਿਸਾਨਾਂ ਦੀ ਲਤੜ ਕੇ ਬਰਬਾਦ ਹੋਈ ਮਰੀ ਸੀ। ਤੇ ਅਸੀਂ ਇਹਨਾਂ ਵੀਰਾਂ ਨੂੰ ਇੱਕ ਰਿਕੁਐਸਟ ਕੀਤੀ ਸੀ, ਹੱਥ ਜੋੜ ਕੇ ਬੇਨਤੀ ਕੀਤੀ ਸੀ ਕਿ ਭਰਾ, ਅਸੀਂ ਜਿਹੜਾ ਤੁਹਾਡਾ ਨੁਕਸਾਨ ਹੋਇਆ ਹੈ ਇਹਦੀ ਭਰਪਾਈ ਕਰਾਂਗੇ, ਚਾਹੇ ਸਾਨੂੰ ਝੋਲੀ ਅੱਡ ਕੇ ਕੱਲੇ ਕੱਲੇ ਘਰੇ ਜਾ ਕੇ ਲਿਆਉਣਾ ਪਵੇ ਮੰਗ ਕੇ, ਤੁਹਾਡਾ ਜਿੰਨਾ ਨੁਕਸਾਨ ਹੋਇਆ ਤੁਹਾਡੇ ਦਾਣਿਆਂ ਦੀ ਭਰਪਾਈ ਕਰਾਂਗੇ। ਪਰ ਮੈਂ ਧੰਨਵਾਦੀ ਹਾਂ ਉਹਨਾਂ ਵੀਰਾਂ ਦਾ, ਉਹਨਾਂ ਨੇ ਕਿਹਾ ਕੀ, ਉਹਨਾਂ ਨੇ ਕਿਹਾ ਕਿ ਜੇ ਇਹ ਨੁਕਸਾਨ ਹੋ ਗਿਆ ਅਸੀਂ ਇਹਦਾ ਕੁਝ ਨਹੀਂ ਲੈਣਾ। ਤੇ ਉਹ ਜਿਸ ਵੇਲੇ ਆ ਜਵਾਰ ਬੀਜਦਾ ਫਿਰਦਾ ਸੀ ਨੌਜਵਾਨ, ਉਸ ਵੇਲੇ ਜਿਹੜੀ ਉਹਨੇ ਗੱਲ ਕਹੀ, ਬੜੀ ਵੱਡੀ ਗੱਲ ਕਹੀ। ਇਹ ਤੋਂ ਪਤਾ ਲੱਗਦਾ ਹੈ ਕਿ ਗੁਰੂ ਨਾਨਕ ਪਾਤਸ਼ਾਹ, ਉੱਪਰ ਵਾਲਾ ਵਾਹਿਗੁਰੂ ਅਕਾਲ ਪੁਰਖ ਤੁਹਾਡੇ ਨਾਲ ਹੈ। ਉਹ ਵੀਰ ਨੇ ਕਿਹਾ ਕਿ ਜਿਹੜੇ ਸਾਡੀ ਪੰਜ ਕਿੱਲੇ ਮਰੀ ਹੈ, ਇਸ ਪੰਜ ਕਿੱਲਿਆਂ ਦੇ ਦਾ ਜਿਹੜਾ ਝਾੜ ਸੀ, ਜਿਹੜਾ ਫਸਲ ਹੋਣੀ ਸੀ, ਸਾਡਾ ਇੱਥੇ ਕਾਫੀ ਖੇਤ ਆ, ਉਸ ਖੇਤ ਦੇ ਵਿੱਚੋਂ ਗੁਰੂ ਨਾਨਕ ਪਾਤਸ਼ਾਹ ਨੇ ਪੂਰੀ ਕਰਤੀ। ਸਾਡਾ ਸਾਰੀ ਫਸਲ ਦਾ ਝਾੜ ਆਸ ਪੜੋਸ ਇਲਾਕੇ ਨਾਲੋਂ ਵੱਧ ਨਿਕਲਿਆ। ਅਸੀਂ ਨਹੀਂ ਲੈਣਾ, ਹੱਥ ਜੋੜ ਕੇ ਬੇਨਤੀ ਕਰਕੇ ਗਿਆ ਕਿ ਸਾਡੇ ਵਾਸਤੇ ਕਿਸੇ ਨੂੰ ਤਕਲੀਫ ਨਾ ਦੇਵੇ। ਸੋ ਇਸੇ ਤਰ੍ਹਾਂ ਹੋਰ ਬਹੁਤ ਸਾਰੇ ਜਿਹੜੇ ਚਿਹਰੇ ਨੇ, ਹੋਰ ਬਹੁਤ ਸਾਰੀਆਂ ਜਿਹੜੀਆਂ ਰੂਹਾਂ ਨੇ ਇਸ ਮੋਰਚੇ ਨਾਲ ਜੁੜੇ ਹੋਏ ਨੇ। ਜਿਹੜੇ ਆਹ ਲੜਕੀ ਬੈਠੀ ਦਿਸ ਰਹੀ ਹੋਣੀ ਹੈ ਤੁਹਾਨੂੰ, ਇਹ ਸਾਡੇ ਬਲਾਕ ਕੋਟਕਪੂਰਾ ਦੇ ਪ੍ਰਧਾਨ ਦਾ ਪਰਿਵਾਰ ਹੈ, ਉਹਦੇ ਬੱਚੇ ਨੇ। ਉਹ ਛੋਟਾ ਬੱਚਾ ਬੈਠਾ ਹੈ ਜਿਹੜਾ ਸਬਜ਼ੀ ਤਿਆਰ ਕਰਨ ਦੇ ਲਈ ਗੰਢਿਆਂ ਦਾ ਕੰਮ ਕਰਦਾ ਹੈ। ਔਰ ਆਹ ਬੱਚੀ ਬੈਠੀ ਹੈ ਜਿਹੜੀ ਛੋਟੀ, ਇਹ ਬੱਚੀ ਇਸ ਗੱਲ ਨੂੰ ਲੈ ਕੇ ਕਿ ਮੈਂ ਉੱਥੇ ਪੜ੍ਹ ਲਾਂਗੀ, ਇਹ ਆਪਦੀ ਕਾਪੀ, ਆਪਦੀ ਕਿਤਾਬਾਂ, ਉਹਦਾ ਸਾਰਾ ਕੁਝ ਨਾਲ ਲੈ ਕੇ ਆਈ ਹੈ ਤੇ ਮੈਂ ਮੋਰਚੇ 'ਚ ਚੱਲਣਾ ਹੈ। ਆਹ ਜਿਹੜੀ ਲੜਕੀ ਬੈਠੀ ਹੈ ਦੋਸਤੋ, ਬੜੇ ਦੁੱਖ ਨਾਲ ਕਹਿਣਾ ਪੈ ਰਿਹਾ, ਮੈਂ ਸਾਰੇ ਲੋਕਾਂ ਨੂੰ ਅਪੀਲ ਕਰਦਾ, ਭਰਾਵੋ ਸਮਝੋ, ਨਾ ਤਾਂ ਇਹ ਟੱਪਰੀ ਵਾਸਾਂ ਦੀ ਧੀ ਆ ਤੇ ਨਾ ਹੀ ਇਹ ਟੱਪਰੀ ਵਾਸਾਂ ਦੇ ਵਿਆਹੀ ਹੈ। ਦੋਨੇ ਗੱਲਾਂ ਨੇ, ਸਰਦਿਆਂ ਦੀ ਧੀ ਹੈ ਤੇ ਸਰਦੇ ਘਰੇ ਅਗਲਿਆਂ ਨੇ ਵਿਆਹੀ ਹੈ। ਪਰ ਆ ਜਿਹੜੇ ਹਾਲਾਤਾਂ 'ਚ ਬੈਠੀ ਆ, ਸੜਕ ਤੇ ਬੈਠ ਕੇ ਸਾਡੇ ਇੱਥੇ ਮੋਰਚੇ ਦੇ ਵਿੱਚ ਬੈਠੇ ਲੋਕਾਂ ਲਈ ਲੰਗਰ ਤਿਆਰ ਕਰ ਰਹੀ ਹੈ, ਲੰਗਰ ਤਿਆਰ। ਔਰ ਆਪਦੇ ਛੋਟੇ ਛੋਟੇ ਬੱਚੇ, ਉਹ ਬੱਚਾ ਸਾਹਮਣੇ ਬੈਠਾ, ਇਧਰ ਗੁੜੀਆ ਬੈਠੀ ਹੈ, ਇਹਨਾਂ ਨੂੰ ਨਾਲ ਲੈ ਕੇ ਇੱਥੇ ਨਾਲ ਉਹਨਾਂ ਨੂੰ ਆਪਦੀ ਬੁੱਕਲ 'ਚ ਲੈ ਕੇ ਨਾਲੇ ਪੜ੍ਹਾ ਰਹੀ ਹੈ, ਨਾਲੇ ਉਹਨਾਂ ਨੂੰ ਸੇਵਾ ਦਾ ਵੱਲ ਸਿਖਾ ਰਹੀ ਹੈ ਤੇ ਨਾਲੇ ਆਪ ਸੇਵਾ ਕਰ ਰਹੀ ਹੈ। ਤੋਂ ਮੇਰੀ ਬੇਨਤੀ ਆ ਕਿ ਮੋਰਚਾ ਇਹੋ ਜਿਹੀਆਂ ਰੂਹਾਂ, ਇਹੋ ਜਿਹੀ ਸੋਚ ਵਾਲੇ ਪ੍ਰਾਣੀਆਂ ਦੀ ਸ਼ਕਤੀ ਦੇ ਨਾਲ ਮੋਰਚੇ ਜਿੱਤਦੇ ਹੁੰਦੇ ਨੇ। ਤੇ ਬਹੁਤ ਸਾਰੀਆਂ ਰੂਹਾਂ ਇੱਥੇ ਮੋਰਚੇ 'ਚ ਇਹੋ ਜਿਹੀਆਂ ਬੈਠੀਆਂ ਨੇ ਜਿਹੜੀਆਂ ਜਿਸ ਦਿਨ ਦੇ ਆਏ ਨੇ ਉਸੇ ਦਿਨ ਤੋਂ ਅੱਜ ਤੱਕ ਮੋਰਚੇ ਤੋਂ ਐਬਸੈਂਟ ਨਹੀਂ ਹੋਏ, ਲਗਾਤਾਰ ਬੈਠੇ। ਸੋ ਜਿਹੜੇ ਇੰਨੇ ਲਗਾਓ ਨਾਲ ਬੈਠੇ ਨੇ, ਇੰਨੀ ਸੋਚ ਨਾਲ ਬੈਠੇ ਨੇ, ਇੰਨੀ ਸਮਝ ਬਣਾ ਕੇ ਬੈਠੇ ਨੇ, ਤਾਂ ਇਹ ਦਾਅਵੇ ਨਾਲ ਗੱਲ ਹੈ ਕਿ ਅਕਾਲ ਪੁਰਖ ਵਾਹਿਗੁਰੂ ਕਿਸੇ ਦੀ ਦ੍ਰਿੜਤਾ ਦੇ ਸਾਹਮਣੇ, ਦ੍ਰਿੜ ਇਰਾਦਿਆਂ ਦੇ ਸਾਹਮਣੇ ਕਦੇ ਉਹਨਾਂ ਦੀ ਮਿਹਨਤ ਨੂੰ ਅਜਾਇਆ ਨਹੀਂ ਜਾਣ ਦਿੰਦਾ। ਉਹਨਾਂ ਦੀ ਮਿਹਨਤ ਨੂੰ ਇਹ ਫਲ ਮਿਲਣਾ, ਫਲ ਪੈਣਾ, ਫਲ ਪੈ ਵੀ ਰਿਹਾ। ਤੁਸੀਂ ਦੇਖਿਆ ਜਿੱਦਾਂ ਵੋਟਾਂ ਦਾ ਐਲਾਨ ਹੋਇਆ ਸੀ, ਸਾਨੂੰ ਬਹੁਤ ਕਹਿਣ ਲੱਗੇ ਸੀ ਕਿ ਇੱਥੇ ਹੁਣ ਬੈਠਣ ਦਾ ਕੀ ਫਾਇਦਾ। ਬੜੇ ਬੁੱਧੀਜੀਵੀ ਕਹਿਣ ਲੱਗੇ ਸੀ ਇੱਥੇ ਹੁਣ ਬੈਠਣ ਦਾ ਕੀ ਫਾਇਦਾ, ਹੁਣ ਤਾਂ ਜੀ ਚੱਕੋ ਸਮਾਨ ਘਰੇ ਚੱਲੋ, ਬਹੁਤ ਟਾਈਮ ਲੱਗੂਗਾ ਜੀ। ਲੇਕਿਨ ਇੱਥੇ ਲੱਗੇ ਹੋਏ ਮੋਰਚੇ ਨੇ ਹਰ ਇੱਕ ਪੋਲੀਟੀਕਲ ਪਾਰਟੀ ਨੂੰ ਸੋਚਣ ਲਈ ਮਜਬੂਰ ਕੀਤਾ, ਹਰ ਇੱਕ ਨੂੰ ਮਜਬੂਰ ਕੀਤਾ ਕਿ ਕਿਸਾਨਾਂ ਦੇ ਮੁੱਦਿਆਂ ਨੂੰ ਆਪਦੇ ਚੋਣ ਮੈਨੀਫੈਸਟੋ 'ਚ ਲੈ ਕੇ ਆਵੇ ਤੇ ਏਜੰਡੇ ਤੇ ਲੈ ਕੇ ਆਵੇ। ਤੁਸੀਂ ਦੇਖਿਆ ਪਿਛਲੇ ਸਮੇਂ ਦੇ ਵਿੱਚ ਵਿਰੋਧੀ ਧਿਰ ਨੇ ਪਾਰਲੀਮੈਂਟ ਦੇ ਵਿੱਚ ਤੁਹਾਡੇ ਕਿਸਾਨਾਂ ਦੇ ਮੁੱਦੇ ਚੁੱਕੇ ਨੇ। ਜਿਹੜੀ ਤਾਕਤ ਸੀ, ਜਿਹੜੀ ਬੀਜੇਪੀ ਜਾਂ ਜਿਹੜੇ ਸਾਡੀ ਸਰਕਾਰ, ਜਿਹੜੇ ਨਰਿੰਦਰ ਮੋਦੀ ਜੀ ਸਾਡੇ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਤੇ ਮੌਜੂਦਾ ਪ੍ਰਧਾਨ ਮੰਤਰੀ, ਇਹ ਕਹਿੰਦੀ ਸੀ ਪਾਰਟੀ ਕਿ ਅਬ ਕੀ ਬਾਰ ਚਾਰ ਸੌ ਪਾਰ, ਉਹਨਾਂ ਨੂੰ ਇਸ ਵਾਲੀ ਇਸ ਸਮੇਂ ਖਰੌੜੀਆਂ ਦੀ ਸਰਕਾਰ ਬਣਾਉਣੀ ਪੈ ਰਹੀ ਹੈ, ਖਰੌੜੀਆਂ ਦੀ ਸਰਕਾਰ। ਸੋ ਇਹ ਹਾਲਾਤ ਨੇ।
ਇਹ ਹਾਲਾਤ ਨੇ। ਇਹਨਾਂ ਹਾਲਾਤਾਂ ਨੂੰ ਸਮਝੋ। ਅੰਦੋਲਨ ਜਿੱਤ ਵੱਲ ਨੂੰ ਕਦਮ ਦਰ ਕਦਮ ਵਧ ਰਿਹਾ ਹੈ। ਮੈਂ ਇੱਕ ਬੇਨਤੀ ਕਰਦਾ, ਇਹ ਜ਼ਰੂਰ ਧਿਆਨ ਦੇ ਕੇ ਦੇਖਿਓ, ਮੋਰਚਾ ਆਪਾਂ ਜਦੋਂ ਵੀ ਬਾਰਡਰ ਖੁੱਲਦੇ ਨੇ, ਹਰਿਆਣਾ ਹਾਈ ਕੋਰਟ ਨੇ ਆਦੇਸ਼ ਦਿੱਤੇ ਨੇ ਸਰਕਾਰ ਨੂੰ, ਹਰਿਆਣਾ ਗਵਰਨਮੈਂਟ ਨੂੰ। ਇਸ ਤੋਂ ਬਾਅਦ ਉਹ ਸੁਪਰੀਮ ਕੋਰਟ ਗਏ ਨੇ। ਜੇ ਉਹ ਸੁਪਰੀਮ ਕੋਰਟ ਗਏ ਹੈ, ਉਹਨਾਂ ਦੀ ਹਰਿਆਣਾ ਗਵਰਨਮੈਂਟ ਦੀ ਨੀਅਤ ਸਪਸ਼ਟ ਹੁੰਦੀ ਹੈ। ਮੈਂ ਸਾਰੇ ਵਪਾਰੀ ਵੀਰਾਂ ਨੂੰ ਹੁਣ ਬੇਨਤੀ ਕਰਦਾ, ਹੁਣ ਆਉਣ ਮੈਦਾਨ 'ਚ ਯਾਰ, ਖਿਲਾਓ ਨਾ ਹੁਣ, ਦਿਓ ਨਾ ਹਰਿਆਣਾ ਗਵਰਨਮੈਂਟ ਦੇ ਗਲ 'ਚ ਗੂਠਾ ਦਿਓ, ਹਰਿਆਣਾ ਗਵਰਨਮੈਂਟ ਦੇ ਖਿਲਾਫ ਧਰਨਾ ਪ੍ਰੋਟੈਸਟ ਕਰੋ। ਅੱਜ ਵਕਤ ਹੈ ਨਾ, ਸਪਸ਼ਟ ਹੋ ਗਿਆ, ਕਲੀਅਰ ਹੋ ਗਿਆ ਕਿ ਕਿਸਾਨਾਂ ਨੇ ਬਾਰਡਰ ਨਹੀਂ ਰੋਕੇ, ਹਰਿਆਣਾ ਗਵਰਨਮੈਂਟ ਨੇ ਰੋਕੇ ਸੀ। ਸੁਪਰੀਮ ਕੋਰਟ ਨੇ ਵੀ ਟਿੱਪਣੀ ਕੀਤੀ ਹੈ ਕਿ ਤੁਸੀਂ ਹਾਈ ਕੋਰਟ ਦਾ ਫੈਸਲਾ ਮੰਨਣ ਤੋਂ ਕਿਉਂ ਭੱਜਦੇ ਹੋ। ਸੋ ਮੇਰੀ ਗੱਲ ਬੇਨਤੀ ਹੈ ਭਰਾਵੋ, ਉਮੀਦ ਹੈ ਕਿ ਸੁਪਰੀਮ ਕੋਰਟ ਵੀ ਇਸ ਫੈਸਲੇ ਨੂੰ ਐਜ਼ it is ਰੱਖੇਗੀ ਔਰ ਇਹਨਾਂ ਨੂੰ ਬਾਰਡਰ ਖੋਲ੍ਹਣੇ ਪੈਣਗੇ। ਔਰ ਆਪ ਸਭ ਨੂੰ ਮੇਰੀ ਬੇਨਤੀ ਹੈ, ਇੱਥੇ ਘਰ ਪਾਏ ਹੋਏ ਨੇ, ਆਓ ਫਟਾਫਟ ਆਪਦੇ ਘਰਾਂ ਨੂੰ ਸਮੇਟੀਏ, ਆਓ ਫਟਾਫਟ ਜਿਹੜੀਆਂ ਟਰੈਕਟਰ ਟਰਾਲੀਆਂ ਦੀ ਘਾਟ ਉਹਨੂੰ ਪੂਰਾ ਕਰੀਏ। ਉਹਨੂੰ ਪੂਰਾ ਕਰਦੇ ਹੋਏ ਇਸ ਮੋਰਚੇ ਨੂੰ ਮੁੜ ਦੁਬਾਰਾ ਪਹਿਲਾਂ ਵਾਲੇ ਜੋਬਨ ਦੇ ਵਿੱਚ ਲਿਆ ਕੇ, ਜੇ ਦਿੱਲੀ ਦਾ ਪ੍ਰੋਗਰਾਮ ਬਣਦਾ ਹੈ, ਸਰਕਾਰ ਬਾਰੀਕੇਡ ਖੋਲ੍ਹਦੀ ਹੈ, ਤਾਂ ਫਿਰ ਆਪਾਂ ਦਿੱਲੀ ਜਾਣਾ ਹੈ। ਇਸ ਲਈ ਤਿਆਰੀ ਕਰਕੇ ਆਓ। ਮੈਂ ਫਿਰ ਦੁਬਾਰਾ ਦਿਖਾਣਾ ਚਾਹੂੰਗਾ, ਇਹ ਬੇਟੀ ਜਿਹੜੀ ਇੱਥੇ ਜਿਹੜੀ ਇੱਥੇ ਮੈਂ ਜੇ ਕਹਾਂ ਗੱਲ ਦੁੱਖ ਹੁੰਦਾ, ਗਲ ਭਰਦਾ ਹੈ ਕਿ ਟੱਪਰੀ ਵਾਸਾਂ ਦੀ ਤਰ੍ਹਾਂ ਸੜਕ ਤੇ ਬੈਠ ਕੇ ਸੰਗਤਾਂ ਦੇ ਵਾਸਤੇ ਲੰਗਰ ਤਿਆਰ ਕਰ ਰਹੀ ਹੈ। ਇਹ ਵਿਚਾਰ ਹੈ, ਸੋਚ ਹੈ, ਇਹ ਉਹ ਸਮਝ ਚੋਂ ਨਿਕਲੀ ਗੱਲ ਹੈ ਕਿ ਜਿਹੜੀ ਸਮਝ ਇਹ ਮਹਿਸੂਸ ਕਰਦੀ ਹੈ ਕਿ ਆਹ ਬੱਚੇ, ਉਹ ਬੱਚੇ ਤਾਂ ਸਾਡੇ ਮਹਿਫੂਜ਼ ਰਹਿਣੇ ਨੇ, ਤਾਂ ਜਾ ਕੇ ਇਹਨਾਂ ਦਾ ਭਵਿੱਖ ਬਣੇਗਾ ਜੇਕਰ ਅਸੀਂ ਸਾਰੇ ਇਕਜੁੱਟ ਹੋ ਕੇ ਲੜਾਂਗੇ ਤਾਂ। ਸੋ ਉਸ ਲੜਾਈ ਦੇ ਲਈ ਜਿਸ ਤਰ੍ਹਾਂ ਇਹ ਪਰਿਵਾਰ, ਇਹ ਬੱਚੇ ਖੜੇ ਨੇ, ਆਓ ਸਾਰੇ ਜਾਣੇ ਹੰਭਲਾ ਮਾਰੀਏ। ਸਾਡੀਆਂ ਧੀਆਂ, ਸਾਡੀਆਂ ਭੈਣਾਂ, ਸਾਡੇ ਛੋਟੇ ਛੋਟੇ ਬੱਚੇ, ਆਓ ਮੈਦਾਨ ਦੇ ਵਿੱਚ।